ਅੱਜ ਦਿੱਲੀ ਵਿੱਚ ਭਾਜਪਾ ਹੈੱਡਕੁਆਰਟਰ ਦੇ ਬਾਹਰ ਆਮ ਆਦਮੀ ਪਾਰਟੀ ਦਾ ਵੱਡਾ ਪ੍ਰਦਰਸ਼ਨ। ਅਰਵਿੰਦ ਕੇਜਰੀਵਾਲ ਅਤੇ Bhagwant Mann ਹੋਣਗੇ ਸ਼ਾਮਲ। ਚੰਡੀਗੜ੍ਹ ਮੇਅਰ ਚੋਣ ਨੂੰ ਲੈ ਕੇ ਹੋਵੇਗਾ ਪ੍ਰਦਰਸ਼ਨ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਅੱਜ ਈਡੀ ਦੇ ਸਾਹਮਣੇ ਪੇਸ਼ੀ, ਪਰ ਕੇਜਰੀਵਾਲ ਦੇ ਪੇਸ਼ ਹੋਣ ਤੇ ਸਸਪੈਂਸ ਬਰਕਰਾਰ। ਸ਼ਰਾਬ ਘੋਟਾਲੇ ਦੇ ਕੇਸ ਦੇ ਵਿੱਚ ਪਹਿਲੇ 4 ਸੰਮਣਾਂ ਤੇ ਪੇਸ਼ ਨਹੀਂ ਹੋਏ ਕੇਜਰੀਵਾਲ। ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਦੇ ਵਿੱਚ ਅੱਜ ਮਨੀਸ਼ ਸਿਸੋਦੀਆ ਦੀ ਜ਼ਮਾਨਤ ਪਟੀਸ਼ਨ ਤੇ ਸੁਣਵਾਈ। ਪਿਛਲੀ ਵਾਰ ਕੋਰਟ ਨੇ ਈਡੀ ਨੂੰ ਜਾਰੀ ਕੀਤਾ ਸੀ ਨੋਟਿਸ। ਬਿਮਾਰ ਪਤਨੀ ਨੂੰ ਮਿਲਣ ਦੇ ਲਈ ਸਿਸੋਦੀਆ ਨੇ ਹਫ਼ਤੇ ਦੇ ਵਿੱਚ 2 ਦਿਨ ਦੀ ਮੰਗੀ ਹੈ ਪੈਰੋਲ। ਬਿਕਰਮ ਮਜੀਠੀਆ ਦੇ 4 ਕਰੀਬੀਆਂ ਨੂੰ ਐਸਆਈਟੀ ਨੇ ਕੀਤਾ ਤਲਬ। ਅੱਜ ਪਟਿਆਲਾ ਦੇ ਵਿੱਚ ਐਸਆਈਟੀ ਦੇ ਅੱਗੇ ਹੋਣਗੇ ਪੇਸ਼। ਡਰੱਗ ਮਾਮਲੇ ਨੂੰ ਲੈ ਕੇ ਹੋਵੇਗੀ ਪੁੱਛਗਿੱਛ। News18 ਦੀ ਖਬਰ ਦਾ ਵੱਡਾ ਅਸਰ। ਸਿੱਖਿਆ ਮੰਤਰੀ ਦੇ ਵੱਲੋਂ ਖਨੌਰੀ ਸਕੂਲ ਦੀਆਂ ਵਿਦਿਆਰਥਣਾਂ ਦਾ ਸੈਂਟਰ ਨੇੜੇ ਬਣਾਉਣ ਦੀਆਂ ਹਿਦਾਇਤਾਂ। News18 ਦੇ ਮੰਚ ਤੋਂ ਹੀ ਸਿੱਖਿਆ ਮੰਤਰੀ ਨੇ ਦਿੱਤੀ ਜਾਣਕਾਰੀ। ਪਹਿਲਾਂ 70 ਕਿਲੋਮੀਟਰ ਦੂਰ ਸੀ ਸੈਂਟਰ। ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਦਾ ਅੱਜ ਦੂਜਾ ਦਿਨ। sukhbir badal ਦੀ ਅਗਵਾਈ ਦੇ ਵਿੱਚ ਅੱਜ ਅਜਨਾਲਾ ਤੇ ਮਜੀਠਾ ਹਲਕੇ ਦੇ ਵਿੱਚ ਪਹੁੰਚੇਗੀ ਯਾਤਰਾ। ਲੋਕ ਸਭਾ ਚੋਣਾਂ ਤੋਂ ਪਹਿਲਾਂ ਅਕਾਲੀ ਦਲ ਦੇ ਵੱਲੋਂ ਵਰਕਰਾਂ ਦੀ ਲਾਮਬੰਦੀ। navjot sidhu ਦੀ ਫਿਰ ਦਿਖੀ ਵੱਖਰੀ ਰਾਹ। ਚੰਡੀਗੜ੍ਹ ਦੀਆਂ ਮੀਟਿੰਗਾਂ ਦੇ ਵਿੱਚ ਸ਼ਾਮਿਲ ਹੋਣ ਦੀ ਥਾਂ ਤੇ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨਾਂ ਦੇ ਨਾਲ ਕੀਤੀ ਮੀਟਿੰਗ। ਲਾਲ ਸਿੰਘ, ਮਹਿੰਦਰ ਸਿੰਘ ਕੇਪੀ ਤੇ ਸ਼ਮਸ਼ੇਰ ਸਿੰਘ ਦੁੱਲੂ ਦੇ ਨਾਲ ਤਸਵੀਰ ਕੀਤੀ ਸਾਂਝੀ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਉਮੀਦ ਹੈ ਤੁਸੀਂ ਸਾਰੇ ਖੈਰੀਅਤ ਦੇ ਨਾਲ ਹੋਵੋਗੇ। ਖਬਰਾਂ ਦੀ ਸ਼ੁਰੂਆਤ ਕਰਾਂਗੇ ਸਭ ਤੋਂ ਪਹਿਲਾਂ ਖਬਰ ਦੇ ਅਸਰ ਤੋਂ। ਤਾਂ News18 ਦੀ ਖਬਰ ਦਾ ਵੱਡਾ ਅਸਰ ਹੋਇਆ। ਦੱਸਦੇ ਕਿ ਸਿੱਖਿਆ ਮੰਤਰੀ ਨੇ News18 ਦੇ ਮੰਚ ਤੋਂ ਜਾਣਕਾਰੀ ਦਿੱਤੀ ਹੈ ਕਿ ਦੂਰ ਵਾਲੇ ਸੈਂਟਰ ਨੂੰ ਨੇੜੇ ਕਰਨ ਦੀਆਂ ਹਿਦਾਇਤਾਂ ਦਿੱਤੀਆਂ ਗਈਆਂ ਨੇ। ਤਾਂ ਖਨੌਰੀ ਦੇ ਕੰਨਿਆ ਸਕੂਲ ਦੀਆਂ ਵਿਦਿਆਰਥਣਾਂ ਦਾ ਮਸਲਾ ਹੱਲ ਹੋਵੇਗਾ, ਇਹ ਵੀ ਉਹਨਾਂ ਨੇ ਦੱਸਿਆ ਹੈ। ਇਮਤਿਹਾਨ ਦੇਣ ਦੇ ਲਈ ਨੇੜੇ ਸੈਂਟਰ ਬਣਾਉਣ ਦੀਆਂ ਹਿਦਾਇਤਾਂ ਨੇ। ਤਾਂ ਪਹਿਲਾਂ ਕਰੀਬ 70 ਕਿਲੋਮੀਟਰ ਦੂਰ ਘਾਬਦਾ ਦੇ ਵਿੱਚ ਮੈਰੀਟੋਰੀਅਸ ਸਕੂਲ ਦੇ ਵਿੱਚ ਇਹ ਸੈਂਟਰ ਬਣਾ ਦਿੱਤਾ ਗਿਆ ਸੀ ਔਰ ਵਿਦਿਆਰਥਣਾਂ ਨੇ ਕਿਹਾ ਸੀ ਕਿ ਉਹਨਾਂ ਦੇ ਵੱਲੋਂ ਬੇਹੱਦ ਹੀ ਜ਼ਿਆਦਾ ਮੁਸ਼ਕਿਲਾਂ ਦੇ ਨਾਲ ਉੱਥੇ ਪਹੁੰਚਣਾ ਹੋਏਗਾ ਔਰ ਉਹ ਵੀ ਪਹੁੰਚ ਨਹੀਂ ਸਕਦੇ ਕਿਉਂਕਿ ਗਰੀਬ ਪਰਿਵਾਰ ਦੀਆਂ ਹੋਣ ਦੇ ਚੱਲਦੇ ਉਹਨਾਂ ਦੇ ਕੋਲ ਆਪਣੇ ਕੋਈ ਅਜਿਹੇ ਸਾਧਨ ਵੀ ਨਹੀਂ ਕਿ ਉਹ ਪਹੁੰਚ ਸਕਣ ਔਰ ਬੱਸਾਂ ਤੋਂ ਇਹ ਪੋਸਿਬਿਲਿਟੀ ਨਹੀਂ ਹੈ। ਤਾਂ News18 ਨੇ ਵਿਦਿਆਰਥਣਾਂ ਦੀ ਸਮੱਸਿਆ ਦਾ ਮੁੱਦਾ ਚੁੱਕਿਆ। 8ਵੀਂ, 10ਵੀਂ ਅਤੇ 12ਵੀਂ ਦੀਆਂ ਵਿਦਿਆਰਥਣਾਂ ਨੇ 350 ਦੇ ਕਰੀਬ ਇਹ ਕੁੱਲ ਵਿਦਿਆਰਥਣਾਂ ਨੇ ਜਿਨ੍ਹਾਂ ਨੇ ਪ੍ਰਦਰਸ਼ਨ ਕੀਤਾ ਸੀ ਔਰ ਦੂਰ ਸੈਂਟਰ ਬਣਾਉਣ ਦੇ ਚੱਲਦੇ ਪ੍ਰਦਰਸ਼ਨ ਹੋਇਆ ਸੀ, ਜਿਸ ਤੋਂ ਬਾਅਦ News18 ਦੇ ਮੰਚ ਤੋਂ ਸਿੱਖਿਆ ਮੰਤਰੀ ਨੇ ਇਹ ਐਲਾਨ ਕੀਤਾ।
ਕੁਝ ਲੋਕਾਂ ਦੇ ਬੱਚਿਆਂ ਦੇ ਸੈਂਟਰ ਬਹੁਤ ਦੂਰ ਬਣੇ ਆ, ਕੋਈ ਇਸ ਨੂੰ ਲੈ ਕੇ ਵੀ ਹੈ? ਮੇਰੇ ਕੋਲ ਇੱਕ ਖਬਰ ਆਈ ਕਿ 70 ਕਿਲੋਮੀਟਰ, 80 ਕਿਲੋਮੀਟਰ 10th ਦੇ ਬੱਚੇ।
ਜੀ, ਮੈਂ ਇੱਕ ਸਟੋਰੀ, ਹਾਂ, ਉਹ ਸਟੋਰੀ ਮੈਂ ਵੀ, ਉਹ ਸਟੋਰੀ ਅੱਜ ਮੇਰੇ ਕੋਲ ਵੀ ਆਈ ਹੈ।
ਜੀ।
ਯਾਨੀ ਦੇਖੋ ਨਾ ਗੌਰਵ, 20,000 ਸਕੂਲ ਨੇ ਜੋ ਸਰਕਾਰੀ ਨੇ, ਤਕਰੀਬਨ ਪੰਜਾਬ ਦੇ ਵਿੱਚ 8000 ਪ੍ਰਾਈਵੇਟ ਸਕੂਲ ਹੈ। ਸੋ ਤੁਹਾਡੇ ਕੋਲ ਹਰ ਖਬਰ ਉੱਥੇ ਤੱਕ ਨਹੀਂ, ਡਿਮਾਂਡ ਨਹੀਂ ਪਹੁੰਚਦੀ, ਪਰ ਉਹ ਖਬਰ ਮੈਂ ਵੀ ਦੇਖੀ, ਉਸ ਨੂੰ ਆਲਰੇਡੀ ਹੁਣੀ ਮੈਂ ਇੱਥੇ ਆਉਣ ਤੋਂ ਪਹਿਲਾਂ ਉਹਦੇ ਆਰਡਰ ਕਰ ਦਿੱਤੇ ਕਿ ਜੋ ਵੀ ਨੀਅਰੈਸਟ ਪੋਸੀਬਲ ਹੈ ਉਹ ਕਰ ਦਿੱਤਾ ਜਾਵੇ। ਤੇ ਇਹ ਵੀ ਕਿਹਾ ਕਿ ਇੰਨੀ ਦੂਰ ਹੋਇਆ ਕਿਵੇਂ। ਹੋ ਸਕਦਾ ਕਈ ਵਾਰੀ ਤੁਸੀਂ ਕਮਾਂਡ ਲਾ ਦਿੰਦੇ ਹੋ ਤੇ ਉਹ ਪਤਾ ਉਹਨਾਂ ਨੂੰ ਨਹੀਂ ਪਤਾ, ਪਰ ਜ਼ਮੀਨੀ ਹਕੀਕਤ ਉਹ ਆਲਰੇਡੀ ਸੌਰਟ ਆਊਟ ਕਹਿ ਦਿੱਤਾ ਗਿਆ।
ਤਾਂ News18 ਦੇ ਮੰਚ ਤੋਂ ਸਿੱਖਿਆ ਮੰਤਰੀ ਨੇ ਐਲਾਨ ਵੀ ਕੀਤਾ, ਇਸ ਮਹੀਨੇ ਹੀ ਪੰਜਾਬ ਨੂੰ 13 ਹੋਰ ਸਕੂਲ ਮਿਲਣਗੇ। ਇਹ ਐਲਾਨ ਕੀਤਾ ਗਿਆ ਹੈ, ਵੱਡਾ ਐਲਾਨ ਕੀਤਾ ਗਿਆ ਹੈ। 13 ਹੋਰ ਸਕੂਲ ਆਫ ਐਮੀਨੈਂਸ ਸਕੂਲ ਅਰਪਣ ਕਰਾਂਗੇ, ਲੋਕਾਂ ਨੂੰ ਅਰਪਣ ਕਰਾਂਗੇ ਔਰ ਪ੍ਰਾਈਵੇਟ ਸਕੂਲਾਂ ਤੋਂ ਵੀ ਸ਼ਾਨਦਾਰ ਨੇ ਇਹ ਸਕੂਲ ਆਫ ਐਮੀਨੈਂਸ। ਉਹਨਾਂ ਨੇ ਕਿਹਾ ਹੈ 8000 ਸਕੂਲਾਂ ਦੀ ਚਾਰ ਦੀਵਾਰੀ ਬਣੀ ਹੈ, ਸਕੂਲਾਂ ਦੇ ਵਿੱਚ 13,000 ਨਵੇਂ ਕਮਰੇ ਬਣੇ ਨੇ, 10,000 ਸਕੂਲਾਂ 'ਚ ਵਾਈਫਾਈ ਲੱਗ ਚੁੱਕਿਆ ਹੈ। ਇਹ ਵੱਡੇ ਬਿਆਨ ਜਾਂ ਕਹਿ ਲਈਏ ਕਿ ਵੱਡਾ ਦਾਅਵਾ ਸਿੱਖਿਆ ਮੰਤਰੀ ਨੇ ਕੀਤਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਰਪਣ ਇਹਨਾਂ ਸਕੂਲਾਂ ਨੂੰ ਕੀਤਾ ਜਾਣਾ ਹੈ।
ਮੈਂ ਇਸ ਨੂੰ ਦੋ ਹਿੱਸਿਆਂ ਦਾ ਸਕੂਲ ਆਫ ਐਮੀਨੈਂਸ ਤੇ ਗੱਲ ਕਰ ਲਵਾਂ। ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵੀ ਮੰਚ ਤੋਂ ਇਹ ਅਨਾਉਂਸ ਕੀਤਾ, 13 ਹੋਰ ਸਕੂਲ ਬਣ ਕੇ ਤਿਆਰ ਹੈ, ਤੋਂ ਇਸੀ ਮਹੀਨੇ ਲੋਕ ਅਰਪਣ ਕਰਨਗੇ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ Bhagwant Mann ਜੀ ਉਹ ਲੋਕ ਅਰਪਣ ਕਰਨਗੇ। ਤੇ ਤੁਸੀਂ ਜਦੋਂ ਮੈਂ ਤੁਸੀਂ ਇੱਕ ਵੀਡੀਓ ਚਲਾਈ, ਉਹਦੇ ਸਕੂਲ ਆਫ ਐਮੀਨੈਂਸ ਛੇਹਰਟਾ ਦਾ ਕਲਾਸਰੂਮ ਵੀ ਤੇ ਉਹ ਵੀ ਸਕੂਲ ਹੈ। ਮੈਂ ਤੁਹਾਨੂੰ ਵੀ ਇਨਵਾਈਟ ਕਰਦਾ, ਤੁਸੀਂ ਜ਼ਰੂਰ ਜਾ ਕੇ ਦੇਖ ਕੇ ਆਓ। ਅਸੀਂ ਉਹ ਸਕੂਲ ਜਿਹੜਾ ਬਹੁਤ ਜਿਹਨੂੰ ਕਹਿ ਸਕਦੇ ਹੋ ਪੈਸ਼ਨ ਨਾਲ ਜਿਹੜਾ ਬਣਾਇਆ, ਉਹ ਆਪਣੇ ਆਪ ਦੇ ਵਿੱਚ ਠੀਕ ਹੈ, ਬੜੀ ਉਸ ਵਕਤ ਬੜੀ ਕੰਟਰੋਵਰਸੀ ਹੋਈ ਜੀ ਬਹੁਤ ਸਭ। ਮੈਂ ਸਭ ਨੂੰ ਕਹਿੰਦਾ ਕਿ ਜਾ ਕੇ ਦੇਖਣ। ਤਾਂ ਪਿੱਛੇ ਜੇ ਮੇਰੀ ਕੋਈ ਕਨਸਟੀਟੂਐਂਸੀ ਦਾ ਬਹੁਤ ਨਾਮੀ ਪ੍ਰਾਈਵੇਟ ਸਕੂਲ ਹੈ, ਉਹ ਮੇਰੇ ਮਗਰ ਤੇ ਉਹ ਸਾਰੇ ਚਲੋ ਮੇਰੇ ਜਿੰਨੇ ਵੀ ਪੇਰੈਂਟਸ ਹੈ ਉਹ ਵੀ ਵੋਟਰ ਵੀ ਹੈ, ਉਹ ਕਹਿੰਦੇ ਜੀ 3000 ਪੇਰੈਂਟਸ ਹੋਣਗੇ। ਤਾਂ ਮੈਂ ਉਹ ਸਕੂਲ 'ਚ ਗਿਆ। ਜਦੋਂ ਅਸੀਂ ਸਕੂਲ 'ਚ ਗਏ ਤਾਂ ਮੇਰੇ ਨਾਲ ਮੇਰਾ ਸਿਕਿਉਰਿਟੀ ਸਟਾਫ ਤੇ ਹੋਰ ਜਿੰਨੀ ਸਾਰੇ ਸਾਡੇ ਸਾਥੀ ਹੁੰਦੇ ਇਹ ਵੀ ਨਾਲ ਸੀ। ਤਾਂ ਮੈਂ ਪਹਿਲੀ ਵਾਰੀ ਉਸ ਸਕੂਲ 'ਚ, ਤੇ ਸਭ ਤੋਂ ਨਾਮੀ ਸਕੂਲ ਹੈ ਮੇਰੇ ਕੋਲ ਜਾਨੀ ਐਡਮਿਸ਼ਨ ਵਾਲੀ ਸਵਾਰ ਇਹ ਉਹ ਸਭ, ਹਰ ਦਾ ਸੁਪਨਾ ਹੈ ਕਿ ਮੇਰਾ ਬੱਚਾ ਉੱਥੇ ਪੜ੍ਹੇ।
ਜੀ,
ਤੇ ਅਸੀਂ ਜਦੋਂ ਦੇਖਿਆ ਉਹਨਾਂ ਦੇ ਕਲਾਸਰੂਮ ਜਾ ਰਹੇ ਸੀ, ਉਹਨਾਂ ਦੇ ਆਡੀਟੋਰੀਅਮ ਵਗੈਰਾ ਦੇਖਿਆ, ਬਾਅਦ ਚ ਆ ਕੇ ਜਦੋਂ ਕਿਹਾ ਉਹ ਤੇ ਹੁਣ ਉਹ ਮੇਰੇ ਨਾਲ ਸਰਕਾਰੀ ਸਕੂਲਾਂ 'ਚ ਵੀ ਜਾਂਦੇ ਰਹਿੰਦੇ ਆ। ਉਹ ਅੰਮ੍ਰਿਤਸਰ ਵੀ 5-7 ਵਾਰੀ ਗਏ ਆ ਉਸ ਸਕੂਲ ਦੇ ਵਿੱਚ। ਉਹਨੇ ਆ ਕੇ ਕਿਹਾ, ਕਹਿੰਦੇ ਯਾਰ ਇਹ ਤਾਂ ਯਾਨੀ ਸਕੂਲ ਆਫ ਐਮੀਨੈਂਸ ਅੰਮ੍ਰਿਤਸਰ ਦੇ ਪੈਰਾਂ ਵਰਗਾ ਵੀ ਨਹੀਂ ਹੈ, ਨਾ ਉਹਦੇ ਕਲਾਸਰੂਮ ਉੱਦਾਂ ਦੇ, ਨਾ ਉਹਦਾ ਹਾਲ। ਯਾਨੀ we have created a world class infrastructure. ਤੇ 8000 ਸਕੂਲਾਂ ਚਾਰ ਦੀਵਾਰੀ ਬਣ ਰਹੀ ਹੈ। ਤੁਹਾਡੇ ਸਕੂਲਾਂ ਦੇ ਵਿੱਚ ਵਾਸ਼ਰੂਮ ਨਹੀਂ ਸੀ, ਅਸੀਂ ਵਾਸ਼ਰੂਮ ਬਣਾ ਰਹੇ ਹਾਂ। 13,000 ਨਵੇਂ ਕਮਰੇ ਬਣੇ ਆ। ਅੱਜ ਦਾ ਡਾਟਾ ਹੈ, ਅੱਜ ਦੀ ਫਿਗਰ ਹੈ। 10,000 19,000 ਸਕੂਲ ਹੈ ਮੇਰੇ ਕੋਲ, 10,000 ਸਕੂਲਾਂ 'ਚ ਵਾਈਫਾਈ ਲੱਗ ਚੁੱਕਿਆ, ਤੁਸੀਂ ਵੈਰੀਫਾਈ ਕਰ ਸਕਦੇ ਹੋ। ਅੱਜ ਤੋਂ ਪਹਿਲਾਂ ਵਾਈਫਾਈ ਨਹੀਂ ਸੀਗਾ।
ਯਾਨੀ ਦੂਰ ਦੂਰ ਬਾਰਡਰ ਦੇ ਸਕੂਲ। ਤੁਸੀਂ ਕਹਿੰਦੇ ਹੋ ਸਮਾਰਟ ਐਜੂਕੇਸ਼ਨ, ਦੇਖੋ ਕੀ ਪਲੈਨਿੰਗ ਆ ਸੀ, ਕੀ ਸੀ, ਰੱਬ ਜਾਣੇ। ਬਸ ਆਲ ਸਕੂਲ ਹੈ, ਪ੍ਰੋਜੈਕਟਰ ਲੱਗਿਆ, ਜਾ ਕੇ ਸਪੀਕਰ ਮੈਂ ਖੋਲਿਆ, ਉਹ ਪ੍ਰੋਜੈਕਟਰ ਕਦੀ ਚੱਲਿਆ ਹੀ ਨਹੀਂ। ਉੱਥੇ ਤਾਂ ਮੋਬਾਈਲ ਦੀ ਰੇਂਜ ਨਹੀਂ ਆਉਂਦੀ। ਕਿੱਥੋਂ ਯਾਨੀ ਜਿਹੜਾ ਟੀਚਰ ਵੀ ਹੁੰਦਾ ਸੀ, ਉਹਦੀ ਮੋਬਾਈਲ ਦੀ ਨਹੀਂ ਰੇਂਜ ਆਉਂਦੀ ਸੀ। ਉੱਥੇ ਹੁਣ ਵਾਈਫਾਈ ਲੱਗ ਗਿਆ। ਸੋ 10,000 ਸਕੂਲਾਂ 'ਚ ਅਸੀਂ ਵਾਈਫਾਈ ਲਗਾਏ ਆ। ਅੱਜ ਪੰਜਾਬ ਦਾ ਕੋਈ ਵੀ ਐਦਾਂ ਦਾ ਸੀਨੀਅਰ ਸੈਕੰਡਰੀ ਸਕੂਲ ਨਹੀਂ ਹੈ ਜਿਹਦੇ ਵਿੱਚ 500 ਤੋਂ ਵੱਧ ਬੱਚੇ ਹੋਣ ਤੇ ਮੇਰੇ ਦੋ ਸਿਕਿਉਰਿਟੀ ਗਾਰਡ ਤੁਹਾਨੂੰ ਬਾਹਰ ਖੜੇ ਨਾ ਮਿਲਣ।
ਅੱਗੇ ਵਧਾਂਗੇ ਤਾਂ ਸੀਐਮ ਮਾਨ ਨੇ 518 ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਵੰਡੇ ਨੇ। ਹੁਣ ਸਿਫਾਰਿਸ਼ ਨਹੀਂ, ਯੋਗ ਉਮੀਦਵਾਰਾਂ ਨੂੰ ਨੌਕਰੀ ਮਿਲਦੀ ਹੈ। ਸੀਐਮ ਮਾਨ ਨੇ ਦਾਅਵਾ ਕੀਤਾ ਹੈ, ਡਿਗਰੀ ਹੁਨਰ ਮੁਤਾਬਿਕ ਨੌਕਰੀ ਮਿਲਦੀ ਹੈ। ਹੁਣ ਵਿਦੇਸ਼ਾਂ ਚੋਂ ਵਾਪਸੀ ਦਾ ਟ੍ਰੈਂਡ ਬਣ ਰਿਹਾ ਹੈ। ਤਾਂ ਪੰਜਾਬ ਦੇ ਵਿੱਚ ਰਹਿਣ ਦੇ ਲਈ ਮੈਨੂੰ ਮਿਲੋ, ਇਹ ਸੀਐਮ ਕਹਿੰਦੇ ਹੋਏ ਨਜ਼ਰ ਆਏ ਨੇ। ਪੰਜਾਬ 'ਚ ਰਹਿਣ ਵਾਲੇ ਬੋਰਡ ਅਸੀਂ ਲਗਵਾਵਾਂਗੇ ਔਰ ਲਗਾਵਾਂਗੇ ਔਰ ਕੇਂਦਰ ਤੋਂ ਹੱਕ ਦਾ ਪੈਸਾ ਵੀ ਲੜ ਲੜ ਕੇ ਲੈਣਾ ਪੈਂਦਾ ਹੈ।
ਸੰਦੀਪ ਕੌਰ ਤੋਂ ਬਾਅਦ ਸੁਖਦੀਪ ਕੌਰ।
ਹਾਲੇ ਵੀ ਸੈਂਟਰ ਵੱਲ ਪਿਆ ਸਾਡਾ ਹੱਕ ਜਿਹੜਾ ਹੈ ਉਹ ਸਾਨੂੰ ਨਹੀਂ ਮਿਲ ਰਿਹਾ।
ਜੋਗਿੰਦਰ ਸਿੰਘ। ਹੁਣ ਮੈਂ ਬੇਨਤੀ ਕਰਾਂਗਾ।
ਰਿਵਰਸ ਮਾਈਗ੍ਰੇਸ਼ਨ ਦੀ ਜਿਹੜੀ ਚੀਮਾ ਸਾਹਿਬ ਗੱਲ ਕਰਦੇ ਸੀ, ਮੈਨੂੰ ਹਰ ਰੋਜ਼ 3-4 ਫੋਨ ਤਾਂ ਲਗਭਗ ਐਵਰੇਜ ਆਉਂਦੇ ਨੇ ਕਿ ਜੀ ਅਸੀਂ ਵਾਪਸ ਆ ਰਹੇ, ਅਸੀਂ ਇੱਥੇ ਆ ਕੇ ਕੰਮ ਕਰਾਂਗੇ। ਦੋ ਮੁੰਡੇ ਤਾਂ ਇਹੋ ਜਿਹੇ ਨੇ, ਕੈਨੇਡਾ ਚਲੇ ਗਏ, ਬਾਅਦ ਚ ਨੌਕਰੀ ਆ ਗਈ ਇੱਥੇ। ਉਹਦੇ ਬਾਪੂ ਨੇ ਕਿਹਾ ਤੂੰ ਐਸਡੀਓ ਲੱਗ ਗਿਆ, ਆ ਜਾ ਵਾਪਸ, ਕਹਿੰਦਾ ਮੁੜਿਆ। ਟਰੈਵਲ ਏਜੰਟ ਪੈਦਾ ਕਿਵੇਂ ਕਿਉਂ ਹੋ ਗਏ? ਮੱਧ ਪ੍ਰਦੇਸ਼ ਜਾਂਦੇ ਹਾਂ ਅਸੀਂ, ਛੱਤੀਸਗੜ੍ਹ ਜਾਂਦੇ ਹਾਂ, ਹੁਣ ਗੁਜਰਾਤ ਜਾਂਦੇ ਹਾਂ, ਹੈ ਹੀ ਨਹੀਂ ਕੋਈ ਟਰੈਵਲ ਏਜੰਟ ਦਾ ਕੋਈ ਬੋਰਡ ਨਹੀਂ ਲੱਗਿਆ ਹੋਇਆ। ਆਪਣੇ ਇੱਥੇ ਜਲੰਧਰ ਵਾਲਾ ਬੱਸ ਸਟੈਂਡ ਹੈ, ਉਹਦੇ ਜਿੱਥੇ ਬੱਸਾਂ ਬੈਕ ਲੱਗਦੀਆਂ ਨੇ, ਉਹਤੇ ਲਿਖਿਆ ਸਿੰਗਾਪੁਰ, ਦੂਜੇ ਥਾਂ ਤੇ ਲਿਖਿਆ ਆਸਟ੍ਰੇਲੀਆ। ਇਹ ਲੱਗਦਾ ਇੱਥੋਂ ਜਲੰਧਰ ਤੋਂ ਸਿੱਧੀਆਂ ਹੀ ਜਾਂਦੀਆਂ ਨੇ ਉੱਧਰ ਨੂੰ। ਆਸਟ੍ਰੇਲੀਆ ਜਾਣ ਲਈ ਮਿਲੋ, ਸਿੰਗਾਪੁਰ ਜਾਣ ਲਈ ਮਿਲੋ, ਹਾਂਜੀ, ਨਿਊਜ਼ੀਲੈਂਡ ਜਾਣ ਲਈ ਮਿਲੋ, ਕੈਨੇਡਾ ਜਾਣ ਲਈ ਮਿਲੋ। ਮੈਂ ਸੋਚਿਆ ਯਾਰ, ਮੈਂ ਪੰਜਾਬ ਰਹਿਣ ਲਈ ਵੀ ਮਿਲੋ, ਇਹਦਾ ਬੋਰਡ ਕੌਣ ਲਾਈਏ? ਉਹ ਬੋਰਡ ਮੈਂ ਲਾਉਂਗਾ, ਪੰਜਾਬ 'ਚ ਰਹਿਣ ਲਈ ਮੈਨੂੰ ਮਿਲੋ। ਦੇਖੋ, ਕੈਨੇਡਾ, ਅਮਰੀਕਾ, ਕਿਤੇ ਸਵਿਟਜ਼ਰਲੈਂਡ ਜਾਂ ਕਿਤੇ ਜਰਮਨੀ 'ਚ ਆਪਣਾ ਕੋਈ ਮੁੰਡਾ ਜਾਂ ਕੁੜੀ ਪੁਲਿਸ 'ਚ ਭਰਤੀ ਹੋ ਜੇ, ਉਹ ਆਪਾਂ ਸੋਸ਼ਲ ਮੀਡੀਆ ਤੇ ਵਾਹ ਬਈ ਵਾਹ, ਚੱਕ ਤੇ ਫੱਟੇ, ਮਿਲ ਗਈ ਨੌਕਰੀ, ਆ ਕਰਤਾ ਉੱਚਾ ਸਿਰ ਪੰਜਾਬੀਆਂ ਦਾ। ਜੇ ਇੱਥੇ ਕਿਸੇ ਚੰਡੀਗੜ੍ਹ ਜਾਂ ਹਰਿਆਣੇ ਵਾਲੇ ਨੂੰ ਨੌਕਰੀ ਦਿੱਤੀ, ਇਹ ਤਾਂ ਲੁਟਾਤਾ ਜੀ ਪੰਜਾਬ, ਲੁਟਾਤਾ ਜੀ। ਐ ਨਾ ਕਰੋ, ਐ ਨਾ ਕਰੋ ਯਾਰ, ਆਪਾਂ ਤਾਂ ਵੰਡਣ ਵਾਲੇ ਹਾਂ। ਇਹ ਮੈਨੂੰ ਤਾਂ ਦੱਸਣਾ ਪਏਗਾ ਕਿ ਐਵੇਂ ਹੀ ਫੈਲਾਉਂਦੇ ਨੇ, ਇਹ ਚੋਂ ਇੰਨੇ ਪਰਸੈਂਟ ਪੰਜਾਬ ਦੇ ਨਹੀਂ ਹੈਗੇ। ਲੈ ਆ ਅੱਛਾ, ਆਪ ਉੱਥੇ ਬੈਠੇ ਹੁੰਦੇ ਨੇ, ਲਿਖਣ ਵਾਲੇ ਨੇ ਆਪ ਉੱਥੇ ਬੈਠੇ ਹੁੰਦੇ ਨੇ। ਸੋ ਇਸ ਕਰਕੇ ਥੋੜਾ ਜਿਹਾ ਫਾਈਨ ਟਿਊਨਿੰਗ ਕਰਨ ਦੀ ਲੋੜ ਹੈ। ਇਦੋਂ ਪਹਿਲਾਂ ਵਾਲੇ ਦੇ ਮੂੰਹ ਚੋਂ ਕਦੇ ਸੁਣਿਆ ਸੀ ਵੀ ਖਜ਼ਾਨੇ 'ਚ ਕੁਛ ਹੈਗਾ? ਉਹ ਖਾਲੀ ਖਾਲੀ ਕਰੀ ਗਏ ਯਾਰ। ਨੌਕਰੀ ਦੇਣ ਵੇਲੇ ਖਜ਼ਾਨਾ ਖਾਲੀ ਹੈ।
ਇਹ ਕਿਵੇਂ ਹੋ ਸਕਦਾ? ਨਾ ਨੌਕਰੀਆਂ ਦਿੱਤੀਆਂ, ਨਾ ਕੋਈ ਸੜਕ ਬਣਾਈ, ਨਾ ਕੋਈ ਹਸਪਤਾਲ ਬਣਾਇਆ, ਨਾ ਕੋਈ ਯੂਨੀਵਰਸਿਟੀ ਖੋਲੀ, ਨਾ ਕੋਈ ਕਿਸੇ ਨੂੰ ਕੋਈ ਨਵੇਂ ਓਪਰਚੁਨਿਟੀਜ਼ ਦਿੱਤੀ, ਨਾ ਕੋਈ ਉਦਯੋਗ ਲਿਆਂਦਾ। ਫੇਰ ਵੀ ਪਤਾ ਨਹੀਂ ਯਾਰ ਇੰਨਾ ਕਰਜ਼ਾ ਲੈ ਲਿਆ ਤੇ ਖਜ਼ਾਨਾ ਖਾਲੀ, ਖਜ਼ਾਨਾ ਖਾਲੀ ਕਿੱਥੇ ਹੋ ਗਿਆ ਫਿਰ? ਹੁਣ ਬਜਟ ਪੇਸ਼ ਕਰਾਂਗੇ, ਸ਼ਾਨਦਾਰ ਬਜਟ ਆਊਗਾ, ਲੋਕਾਂ ਵਾਸਤੇ ਪੈਸਾ ਰੱਖਾਂਗੇ, ਲੋਕਾਂ ਦਾ ਪੈਸਾ ਹੈ, ਲੋਕਾਂ ਦਾ ਪੈਸਾ ਹੈ। ਜੇ ਸੈਂਟਰ ਤੋਂ ਵੀ ਲੈਣੇ ਉਹ ਵੀ ਲੋਕਾਂ ਦਾ, ਲੜ ਲੜ ਕੇ ਲੈਣਾ ਪੈਂਦਾ ਸਾਨੂੰ ਉਹਨਾਂ ਨਾਲ।
ਅੱਗੇ ਵਧਾਂਗੇ ਤਾਂ ਨਵਜੋਤ ਸਿੰਘ ਸਿੱਧੂ ਦਾ ਜ਼ਿਕਰ ਕਰਾਂਗੇ, ਜਿਨ੍ਹਾਂ ਨੇ ਫਿਰ ਤੋਂ ਤੇਵਰ ਦਿਖਾਏ ਨੇ। ਕਾਂਗਰਸ ਇਲੈਕਸ਼ਨ ਕਮੇਟੀ ਦੀ ਮੀਟਿੰਗ ਤੋਂ ਦੂਰੀ ਬਣਾ ਕੇ ਰੱਖੀ ਹੈ ਔਰ ਚੰਡੀਗੜ੍ਹ ਦੇ ਵਿੱਚ ਹੋ ਕੇ ਵੀ ਮੀਟਿੰਗ ਦੇ ਵਿੱਚ ਦੱਸਦੇ ਕਿ ਸਿੱਧੂ ਸ਼ਾਮਲ ਨਹੀਂ ਹੋਏ। ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨਾਂ ਦੇ ਨਾਲ ਵੱਖਰੇ ਤੌਰ ਤੇ ਮੀਟਿੰਗ ਜ਼ਰੂਰ ਕੀਤੀ ਗਈ ਹੈ ਔਰ ਤਿੰਨ ਸਾਬਕਾ ਪ੍ਰਧਾਨਾਂ ਦੇ ਨਾਲ ਸਿੱਧੂ ਨੇ ਮੰਥਨ ਕੀਤਾ ਹੈ। ਲਾਲ ਸਿੰਘ, ਮਹਿੰਦਰ ਕੇਪੀ ਅਤੇ ਸ਼ਮਸ਼ੇਰ ਦੁੱਲੋ ਦੇ ਨਾਲ ਜਿਹੜੀ ਤਸਵੀਰ ਹੈ ਉਹ ਵੀ ਸਾਂਝੀ ਕੀਤੀ ਗਈ ਹੈ। ਤਾਂ ਇੱਕ ਪਾਸੇ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਸਾਬਕਾ ਪ੍ਰਧਾਨਾਂ ਦੇ ਨਾਲ ਮੰਥਨ ਹੋਇਆ ਹੈ ਪਰ ਕਾਂਗਰਸ ਦੀ ਬੈਠਕ ਦੇ ਵਿੱਚ ਪਹੁੰਚੇ ਨਜ਼ਰ ਨਹੀਂ ਆਏ। ਔਰ ਇਹ ਤਸਵੀਰ ਹੈ, ਦੱਸਦੀ ਕਿ ਇਲੈਕਸ਼ਨ ਕਮੇਟੀ ਦੇ ਵਿੱਚ ਨਾਂ ਰੱਖਿਆ ਗਿਆ ਸੀ ਨਵਜੋਤ ਸਿੰਘ ਸਿੱਧੂ ਦਾ, ਪਰ ਉਸ ਦੇ ਵਿੱਚ ਰਾਜਾ ਵੜਿੰਗ ਚੇਅਰਮੈਨ ਨੇ, ਪ੍ਰਤਾਪ ਸਿੰਘ ਬਾਜਵਾ ਵੀ ਮੈਂਬਰ ਨੇ ਔਰ ਬਾਕੀ ਹੋਰ ਵੱਡੇ ਲੀਡਰ ਸਾਰੇ ਜਿਹੜੇ ਲਗਭਗ ਮੈਂਬਰ ਨੇ। ਤਾਂ ਨਵਜੋਤ ਸਿੰਘ ਸਿੱਧੂ ਦਾ ਵੀ ਨਾਂ ਹੈ ਪਰ ਇਸ ਮੀਟਿੰਗ ਦੇ ਵਿੱਚ ਨਹੀਂ ਪਹੁੰਚੇ ਔਰ ਵੱਖਰੇ ਤੌਰ ਤੇ ਇੱਕ ਮੀਟਿੰਗ ਜ਼ਰੂਰ ਕੀਤੀ ਹੈ। ਤਾਂ ਪੰਜਾਬ ਕਾਂਗਰਸ ਦੇ ਵਿਚਾਲੇ ਬੈਠਕਾਂ ਦਾ ਦੌਰ ਜਾਰੀ ਹੈ। ਦੱਸਦੇ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਮੰਥਨ ਹੋਇਆ ਹੈ। ਪੰਜਾਬ ਕਾਂਗਰਸ ਇੰਚਾਰਜ ਦੇਵਿੰਦਰ ਯਾਦਵ ਦੀ ਅਗਵਾਈ ਦੇ ਵਿੱਚ ਮੰਥਨ ਕੀਤਾ ਗਿਆ ਹੈ। ਜ਼ਿਲ੍ਹਾ ਪ੍ਰਧਾਨਾਂ ਦੇ ਨਾਲ ਦੇਵਿੰਦਰ ਯਾਦਵ ਨੇ ਮੀਟਿੰਗ ਕੀਤੀ ਹੈ। ਪੰਜਾਬ ਇਲੈਕਸ਼ਨ ਕਮੇਟੀ ਦੀ ਵੀ ਬੈਠਕ ਹੋਈ ਹੈ ਔਰ ਇਲੈਕਸ਼ਨ ਕਮੇਟੀ ਦੀ ਬੈਠਕ ਦੇ ਵਿੱਚ ਨਵਜੋਤ ਸਿੰਘ ਸਿੱਧੂ ਨਹੀਂ ਪਹੁੰਚੇ ਔਰ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਮੰਥਨ ਹੋਇਆ ਹੈ, ਨਵਜੋਤ ਸਿੰਘ ਸਿੱਧੂ ਬੇਸ਼ੱਕ ਗੈਰ ਹਾਜ਼ਰ ਰਹੇ ਨੇ ਪਰ ਬਾਕੀ ਦੇ ਮੈਂਬਰ ਪਹੁੰਚੇ ਹੋਏ ਸਨ। ਅੱਗੇ ਵਧਦੇ ਹਾਂ, ਸ਼੍ਰੋਮਣੀ ਅਕਾਲੀ ਦਲ ਦਾ ਜ਼ਿਕਰ ਕਰਾਂਗੇ। ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਹੋਈ ਹੈ। ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਦੱਸਦੀ ਕਿ ਯਾਤਰਾ ਦੀ ਸ਼ੁਰੂਆਤ ਕੀਤੀ ਗਈ ਹੈ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਯਾਤਰਾ ਦੀ ਅਗਵਾਈ ਕੀਤੀ ਗਈ ਹੈ। ਅਟਾਰੀ ਤੇ ਰਾਜਾ ਸਾਂਸੀ ਹਲਕੇ ਦੇ ਵਿੱਚ ਦੱਸਦੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਯਾਤਰਾ ਪਹੁੰਚੀ ਹੈ। ਸੁਖਬੀਰ ਬਾਦਲ ਨੇ ਅਕਾਲੀ ਸਰਕਾਰ ਦੇ ਕੰਮਾਂ ਦਾ ਜ਼ਿਕਰ ਕੀਤਾ ਹੈ। ਵਿਰੋਧੀ ਧਿਰਾਂ ਤੇ ਪੰਜਾਬ ਦਾ ਵਿਕਾਸ ਨਾ ਕਰਨ ਦੇ ਇਲਜ਼ਾਮ ਲਗਾਏ ਨੇ। ਪਹਿਲੇ ਪੜਾਅ ਦੇ ਵਿੱਚ 43 ਵਿਧਾਨ ਸਭਾ ਹਲਕੇ ਜਿਹੜੇ ਨੇ ਉਹ ਕਵਰ ਕੀਤੇ ਜਾਣਗੇ।
ਤੁਸੀਂ ਲਾਏ ਹੈ, ਅਕਾਲੀ ਸਰਕਾਰਾਂ ਨੇ ਦਿੱਤੇ ਹੈ। ਮੁਫਤ ਬਿਜਲੀ ਅਕਾਲੀ ਦਲ ਨੇ, ਸ਼ਗਨ ਪੈਨਸ਼ਨ ਜਿੰਨੀਆਂ ਚੀਜ਼ਾਂ ਅਕਾਲੀ ਦਲ ਨੇ, ਥਰਮਲ ਪਲਾਂਟ ਬਿਜਲੀ ਦੇ ਅਕਾਲੀ ਦਲ ਨੇ ਬਣਾਏ, ਏਅਰਪੋਰਟ ਅੰਮ੍ਰਿਤਸਰ ਵਾਲਾ ਸਾਰੇ ਏਅਰਪੋਰਟ ਅਕਾਲੀ ਦਲ ਨੇ ਬਣਾਏ, ਨਹਿਰਾਂ ਕੱਸੀਆਂ ਅਕਾਲੀ ਦਲ ਨੇ। ਇੱਕ ਵੀ ਨਿਸ਼ਾਨੀ ਤੁਸੀਂ ਆ ਨੈਸ਼ਨਲ ਪਾਰਟੀਆਂ ਦੀ ਸਰਕਾਰ ਬਣਾਉਂਦੇ ਹੋ, ਇੱਕ ਵੀ ਨਿਸ਼ਾਨੀ ਇਹਨਾਂ ਦੀ ਨਹੀਂ ਹੈ। ਦੇਖੋ ਦੂਜੇ ਸੂਬੇ ਦੇ ਲੋਕ ਕਿੰਨੇ ਸਿਆਣੇ ਆ। ਗੁਜਰਾਤ ਵਾਲੇ ਮੋਦੀ ਨੂੰ ਪਾਉਣਗੇ, ਉਹਨੂੰ ਪਤਾ ਹੈ ਕਿ ਮੋਦੀ ਸਾਡੀ ਤਰੱਕੀ ਕਰਾ ਰਿਹਾ ਗੁਜਰਾਤ 'ਚ, ਇਸ ਕਰਕੇ ਉਹ ਦੂਜਿਆਂ ਨੂੰ ਵੜਨ ਨਹੀਂ ਦਿੰਦੇ। ਆ ਜਿੰਨੀਆਂ ਤਾਮਿਲਨਾਡੂ ਦੇ ਥੱਲੀਆਂ ਪਾਰਟੀਆਂ ਥੱਲੇ ਸੂਬੇ ਹੈ, ਆਪਣੀ ਖੇਤਰੀ ਪਾਰਟੀ ਦੇ ਬਗੈਰ ਕਿਸੇ ਪਾਰਟੀ ਦੀ ਸਰਕਾਰ ਨਹੀਂ ਆਉਣ ਦਿੰਦੇ ਉੱਥੇ, ਕਿਉਂਕਿ ਉਹਨੂੰ ਪਤਾ ਹੈ ਕਿ ਖੇਤਰੀ ਪਾਰਟੀ ਸਾਡੀ ਲੜਾਈ ਲੜਦੀ ਹੈ ਤਾਂ ਉਹਨੂੰ ਸੋਚ ਹੈ ਜਿਵੇਂ ਸਾਡੇ ਵਾਸਤੇ ਇਕੱਲਾ ਪੰਜਾਬ ਹੈ, ਜੇ ਤੇ ਸੜਕਾਂ ਬਣਨਗੀਆਂ, ਡਿਵੈਲਪਮੈਂਟ ਹੋਊਗੀ, ਨੌਕਰੀਆਂ ਮਿਲਣਗੀਆਂ, ਸਾਨੂੰ ਖੁਸ਼ੀ ਹੋਊਗੀ। ਆ ਨੈਸ਼ਨਲ ਪਾਰਟੀਆਂ ਨੂੰ ਤਾਂ ਕੋਈ ਫਿਕਰ ਨਹੀਂ ਹੈ। ਜਿਹੜੇ ਟਿਊਬਵੈੱਲ ਤੁਸੀਂ ਲਾਏ ਹੈ।
ਉਧਰ ਸੀਐਮ ਮਾਨ ਨੇ ਵਿਰੋਧੀ ਧਿਰਾਂ ਤੇ ਨਿਸ਼ਾਨਾ ਸਾਧਿਆ ਹੈ। ਚਾਰ ਜਣਿਆਂ ਨੇ ਪੰਜਾਬ ਨੂੰ ਲੁੱਟਿਆ ਹੈ, ਸੀਐਮ ਮਾਨ ਨੇ ਕਿਹਾ ਔਰ ਪੰਜਾਬ ਬਚਾਓ ਯਾਤਰਾ ਦਾ ਵੀ, ਸ਼੍ਰੋਮਣੀ ਅਕਾਲੀ ਦਲ ਦੀ ਯਾਤਰਾ ਦਾ ਵੀ ਜ਼ਿਕਰ ਕਰਦੇ ਹੋਏ ਨਜ਼ਰ ਆਏ ਨੇ। ਉਹਨਾਂ ਕਿਹਾ ਕਿ ਪਹਿਲਾਂ ਖਜ਼ਾਨਾ ਹੀ ਖਾਲੀ ਰਹਿੰਦਾ ਸੀ। ਤਾਂ ਸੀਐਮ ਨੇ ਅਕਾਲੀ ਦਲ ਦੀ ਯਾਤਰਾ ਤੇ ਵੀ ਸਵਾਲ ਚੁੱਕੇ ਨੇ, ਜਿਨ੍ਹਾਂ ਕਿਹਾ ਕਿ ਪੰਜਾਬ ਲੁੱਟਿਆ ਹੈ, ਉਹ ਪੰਜਾਬ ਬਚਾਓ ਯਾਤਰਾ ਕੱਢ ਰਹੇ ਨੇ, ਪੰਜਾਬ ਨੂੰ ਲੁੱਟਣ ਵਾਲੇ ਹੀ ਇਹ ਯਾਤਰਾ ਕੱਢ ਰਹੇ ਨੇ।
ਆਪਾਂ ਕਿਉਂ ਉਦਾਸ ਹੋ ਗਏ ਯਾਰ? ਚਾਰ ਪੰਜ ਬੰਦਿਆਂ ਨੇ ਉਦਾਸ ਕਰਤੇ ਆਪਾਂ ਨੂੰ, ਚਾਰ ਪੰਜ ਬੰਦਿਆਂ ਨੇ ਬਸ। ਪਿਛਲੇ 20 ਸਾਲ ਤੋਂ ਤਾਂ ਉਹਨਾਂ ਦੀ ਰਾਜ ਸੀ, ਤਾਂ ਇਕੱਲੇ 20 ਲਾ ਲਈਏ, ਇਕੱਲੇ 2002 ਤੋਂ 2022 ਤੱਕ 20 ਸਾਲ ਤਾਂ ਦੋ ਬੰਦਿਆਂ ਦੀ ਰਾਜ ਸੀ, ਕੈਪਟਨ ਤੇ ਬਾਦਲ। ਉਹਨਾਂ ਨਾਲ ਇੱਕ ਇੱਕ ਉਹਨਾਂ ਨਾਲ ਸੀ, ਉਹਦੇ ਇੱਕ ਦਾ ਮੁੰਡਾ, ਇੱਕ ਦੀ ਪਤਾ ਨਹੀਂ ਕੀ ਲੱਗਦੀ ਸੀ, ਚਾਰ ਜਾਣੇ ਸੀ। ਚਾਰ ਜਣਿਆਂ ਨੇ ਯਾਰ 20 ਸਾਲ ਲੋਕਾਂ ਦੇ ਚਿਹਰਿਆਂ ਤੋਂ ਨੂਰ ਹੀ ਉਡਾ ਕੇ ਰੱਖਤਾ। ਸੱਤਾਂ ਚ ਰੌਣਕਾਂ ਮੁੱਕ ਗਈਆਂ, ਲੋਕ ਬਾਹਰ ਨੂੰ ਭੱਜਣ ਲੱਗੇ, ਯਾਰ ਕਰੀਏ ਕੀ ਆ, ਹਟਦੇ ਹੀ ਨਹੀਂ ਹੈਗੇ ਯਾਰ ਇਹ। ਵਾਰੀ ਵਾਰੀਆਂ ਬੰਨ ਰੱਖੀਆਂ ਨੇ, 5 ਸਾਲ ਤੂੰ, 5 ਸਾਲ ਮੈਂ। ਹੁਣ ਉਹ ਅੱਜ ਪੰਜਾਬ ਬਚਾਓ ਯਾਤਰਾ ਤੇ ਨਿਕਲ ਪਿਆ। ਜਿਨ੍ਹਾਂ ਨੇ ਪੰਜਾਬ ਡੋਬਿਆ ਉਹ ਪੰਜਾਬ ਬਚਾਓ ਯਾਤਰਾ ਕਰੀ ਜਾਂਦੇ। ਕੀ ਤੋਂ ਬਚਾਈਏ ਭਾਈ, ਦੱਸੋ ਤਾਂ ਸਹੀ, ਲੁੱਟਿਆ ਤੁਸੀਂ ਐ। ਸੋ ਇਹ ਗੱਲਾਂ ਵੱਲ ਵੀ ਧਿਆਨ ਦਿਆ ਕਰੋ। ਆਪਾਂ ਹਰ ਗੱਲ ਤੇ ਕਹਿੰਦੇ ਨਾ ਛੱਡ ਪਰੇ ਰਾਜਨੀਤੀ, ਆਪਾਂ ਨੇ ਕੀ ਲੈਣਾ। ਨਾ, ਕਿਉਂ ਨਹੀਂ ਲੈਣਾ ਬਈ? ਜੋ ਰਾਜਨੀਤੀ ਤੁਹਾਡੇ ਚੁੱਲ੍ਹਿਆਂ ਤੱਕ ਆ ਗਈ, ਤੁਹਾਡੇ ਚੁੱਲ੍ਹਿਆਂ ਦੀ ਅੱਗ ਰਾਜਨੀਤੀ ਡਿਸਾਈਡ ਕਰ ਰਹੀ ਹੈ, ਤਾਂ ਤੁਸੀਂ ਫਿਰ ਰਾਜਨੀਤੀ ਨੂੰ ਐਂ ਕਿਉਂ ਕਹਿੰਦੇ ਨੇ ਵੀ ਅਸੀਂ ਕੀ ਲੈਣਾ? ਚੰਗੇ ਮਾੜੇ ਦੀ ਪਛਾਣ ਕਰੋ ਉੱਥੇ। ਆਪਾਂ ਕਿਉਂ ਉਦਾਸ ਹੋ ਗਏ ਯਾਰ?
ਹੁਣ ਗੱਲ ਮੋਦੀ ਸਰਕਾਰ ਦੇ ਅੰਤਰਿਮ ਬਜਟ ਦੀ। ਇਸ ਬਜਟ ਤੋਂ ਦੇਸ਼ ਦੀਆਂ ਜਨਤਾ ਨੂੰ ਬਹੁਤ ਉਮੀਦਾਂ ਸਨ, ਪਰ ਅਜਿਹੇ ਐਲਾਨ ਮਨਫੀ ਹੀ ਨਜ਼ਰ ਆਏ ਨੇ, ਜਿਸ ਦੇ ਨਾਲ ਦੇਸ਼ ਦੀ ਜਨਤਾ ਨੂੰ ਸਿੱਧੀ ਰਾਹਤ ਮਿਲਦੀ ਹੋਵੇ। ਨਾ ਹੀ ਇਨਕਮ ਟੈਕਸ ਦੇ ਵਿੱਚ ਕੋਈ ਬਦਲਾਅ ਕੀਤਾ ਗਿਆ ਹੈ ਅਤੇ ਨਾ ਹੀ ਕਿਸਾਨਾਂ ਵਾਸਤੇ ਕੋਈ ਵੱਡਾ ਐਲਾਨ ਹੋਇਆ ਹੈ।
मध्यम वर्ग के करीब 1 करोड़ लोगों को बड़ी राहत मिलेगी। किसानों की आय बढ़ेगी और खर्च कम होगा।
ਕੇਂਦਰੀ ਖਜ਼ਾਨਾ ਮੰਤਰੀ ਨਿਰਮਲਾ ਸੀਤਾਰਮਨ ਨੇ ਮੋਦੀ ਸਰਕਾਰ ਦੇ ਦੂਜੇ ਕਾਰਜਕਾਲ ਦਾ ਆਖਰੀ ਬਜਟ ਪੇਸ਼ ਕੀਤਾ। ਹਾਲਾਂਕਿ ਇਸ ਬਜਟ ਤੇ ਪੂਰੇ ਦੇਸ਼ ਦੀਆਂ ਨਜ਼ਰਾਂ ਸਨ ਕਿ ਸਰਕਾਰ ਆਪਣੇ ਆਖਰੀ ਬਜਟ ਦੇ ਵਿੱਚ ਕੋਈ ਵੱਡਾ ਤੋਹਫਾ ਦੇਵੇਗੀ, ਪਰ ਅੰਤਰਿਮ ਬਜਟ ਦੇ ਵਿੱਚ ਵੱਡੇ ਐਲਾਨਾਂ ਤੋਂ ਪਰਹੇਜ਼ ਹੀ ਕੀਤਾ ਗਿਆ। ਖਜ਼ਾਨਾ ਮੰਤਰੀ ਵੱਲੋਂ ਪੇਸ਼ ਕੀਤੇ ਗਏ ਬਜਟ ਦੇ ਵਿੱਚ ਇਨਕਮ ਟੈਕਸ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਕੀਤਾ ਗਿਆ। ਪਹਿਲਾਂ ਵਾਂਗ ਹੀ 7 ਲੱਖ ਦੀ ਆਮਦਨ ਤੱਕ ਕੋਈ ਵੀ ਟੈਕਸ ਨਹੀਂ ਹੋਵੇਗਾ। ਸੋਲਰ ਬਿਜਲੀ ਘਰਾਂ ਨੂੰ 300 ਯੂਨਿਟ ਫ੍ਰੀ ਬਿਜਲੀ ਮਿਲੇਗੀ। ਮਿਡਲ ਕਲਾਸ ਦੇ ਲਈ ਨਵੀਂ ਰਿਹਾਇਸ਼ ਯੋਜਨਾ ਦੀ ਸ਼ੁਰੂਆਤ ਕੀਤੀ ਜਾਵੇਗੀ। ਸਾਰਿਆਂ ਨੂੰ ਪੱਕਾ ਘਰ ਮੁਹੱਈਆ ਹੋਵੇਗਾ।
Rooftop solarization and Muft Bijli. Through rooftop solarization, 1 crore households will be enabled to obtain up to 300 units free electricity every month. Savings up to 15 to 18,000 rupees annually for households from free solar electricity and selling the surplus to the distribution companies. Charging of electric vehicles. Entrepreneurship opportunities for a large number of vendors for supply and installation. Employment opportunities for the youth with technical skills in manufacturing, installation and maintenance.
Modi ਸਰਕਾਰ ਨੇ ਆਪਣੇ ਬਜਟ ਦੇ ਵਿੱਚ 3 ਕਰੋੜ ਮਹਿਲਾਵਾਂ ਨੂੰ ਲੱਖਪਤੀ ਬਣਾਉਣ ਦਾ ਟਾਰਗੇਟ ਮਿੱਥਿਆ। 40,000 ਰੇਲ ਕੋਚ ਵੰਦੇ ਭਾਰਤ ਦੇ ਵਿੱਚ ਬਦਲੇ ਜਾਣਗੇ। 3 ਨਵੇਂ ਰੇਲਵੇ ਕੋਰੀਡੋਰ ਦਾ ਨਿਰਮਾਣ ਹੋਵੇਗਾ। 9 ਤੋਂ 14 ਸਾਲ ਤੱਕ ਲੜਕੀਆਂ ਦਾ ਮੁਫਤ ਟੀਕਾਕਰਨ ਹੋਵੇਗਾ। ਆਸ਼ਾ ਵਰਕਰਾਂ ਨੂੰ ਵੀ ਆਯੁਸ਼ਮਾਨ ਯੋਜਨਾ ਦਾ ਲਾਭ ਮਿਲੇਗਾ। ਫਸਲਾਂ ਦੇ ਵਿੱਚ ਨੈਨੋ ਡੀਏਪੀ ਦਾ ਇਸਤੇਮਾਲ ਕੀਤਾ ਜਾਵੇਗਾ। 1361 ਮੰਡੀਆਂ ਈ ਨਾਮ ਦੇ ਨਾਲ ਜੁੜਨਗੀਆਂ। ਆਬਾਦੀ ਕੰਟਰੋਲ ਦੇ ਲਈ ਕਮੇਟੀ ਬਣੇਗੀ।
नैनो डीएपी का उपयोग हो, पशुओं के लिए नई योजना हो, पीएम मत्स्य संपदा योजना का विस्तार हो और आत्मनिर्भर ऑयल सीड अभियान हो, इससे किसानों की आय बढ़ेगी और खर्च कम होगा।
ਉੱਥੇ ਸਰਕਾਰ ਦੇ ਅੰਤਰਿਮ ਬਜਟ ਦੇ ਵਿੱਚ ਵੱਖ-ਵੱਖ ਮੰਤਰਾਲੇ ਲਈ ਕਿੰਨਾ ਬਜਟ ਰੱਖਿਆ ਗਿਆ, ਇਸ ਤੋਂ ਵੀ ਵਾਕਿਫ ਕਰਵਾਉਂਦੇ ਹਾਂ।
ਕੇਂਦਰ ਸਰਕਾਰ ਦੇ ਵੱਲੋਂ ਰੱਖਿਆ ਮੰਤਰਾਲੇ ਦੇ ਲਈ 6.2 ਲੱਖ ਕਰੋੜ ਰੁਪਏ, ਟਰਾਂਸਪੋਰਟ ਵਿਭਾਗ ਦੇ ਲਈ 2.78 ਲੱਖ ਕਰੋੜ ਰੁਪਏ ਰੱਖੇ ਗਏ ਨੇ। ਇਸ ਤੋਂ ਇਲਾਵਾ ਰੇਲਵੇ ਦੇ ਲਈ 2.55 ਲੱਖ ਕਰੋੜ ਦਾ ਬਜਟ ਹੋਵੇਗਾ। ਫੂਡ ਸਪਲਾਈ ਦੇ ਲਈ 2.13 ਲੱਖ ਕਰੋੜ, ਪੇਂਡੂ ਵਿਕਾਸ ਦੇ ਲਈ 1.77 ਲੱਖ ਕਰੋੜ ਰੁਪਏ, ਜਦਕਿ ਖੇਤੀਬਾੜੀ ਵਿਭਾਗ ਦੇ ਲਈ 1.27 ਲੱਖ ਕਰੋੜ ਰੁਪਏ ਰੱਖੇ ਗਏ ਨੇ। ਪ੍ਰਧਾਨ ਮੰਤਰੀ ਮੋਦੀ ਨੇ ਅੰਤਰਿਮ ਬਜਟ ਦੀ ਸ਼ਲਾਘਾ ਕੀਤੀ ਹੈ। ਪੀਐਮ ਨੇ ਕਿਹਾ ਕਿ ਵਿਕਸਿਤ ਭਾਰਤ ਦੀ ਨੀਂਹ ਨੂੰ ਮਜ਼ਬੂਤ ਕਰਨ ਦੇ ਲਈ ਗਰੰਟੀ ਵਾਲਾ ਬਜਟ ਹੈ।
इस बजट में कंटिन्यूटी का कॉन्फिडेंस है।
ਸੋ ਕੁੱਲ ਮਿਲਾ ਕੇ ਕਿਸੇ ਵੱਡੀ ਰਾਹਤ ਦੇ ਲਈ ਜੁਲਾਈ ਤੱਕ ਦਾ ਇੰਤਜ਼ਾਰ ਕਰਨਾ ਹੋਵੇਗਾ, ਕਿਉਂਕਿ ਹੁਣ ਨਵੀਂ ਸਰਕਾਰ ਦੇ ਵੱਲੋਂ ਹੀ ਪੂਰਨ ਬਜਟ ਪੇਸ਼ ਕੀਤਾ ਜਾਵੇਗਾ। ਹਾਲਾਂਕਿ ਨਿਰਮਲਾ ਸੀਤਾਰਮਨ ਨੇ ਜ਼ਰੂਰ ਬੀਜੇਪੀ ਸਰਕਾਰ ਦੀ ਵਾਪਸੀ ਦਾ ਦਾਅਵਾ ਕੀਤਾ। ਖਜ਼ਾਨਾ ਮੰਤਰੀ ਨੇ ਕਿਹਾ ਕਿ ਜੁਲਾਈ ਦੇ ਵਿੱਚ ਐਨਡੀਏ ਦੀ ਸਰਕਾਰ ਬਣਨ ਦੇ ਬਾਅਦ ਪੂਰਨ ਬਜਟ ਪੇਸ਼ ਕੀਤਾ ਜਾਵੇਗਾ। Bureau report, news 18 Punjab.
ਤਾਂ ਉਧਰ ਵਿਰੋਧੀਆਂ ਨੇ ਬਜਟ ਨੂੰ ਲੈ ਕੇ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਹੈ। ਕੋਈ ਬਜਟ ਨੂੰ ਖੋਖਲਾ ਦੱਸ ਰਿਹਾ ਹੈ ਤੇ ਕੋਈ ਦਿਸ਼ਾਹੀਨ, ਤੇ ਕਿਸੇ ਨੂੰ ਸਰਕਾਰ ਦੇ ਵਿੱਚ ਓਵਰ ਕੌਨਫੀਡੈਂਸ ਨਜ਼ਰ ਆ ਰਿਹਾ ਹੈ। ਹਾਲਾਂਕਿ ਪੰਜਾਬ ਬੀਜੇਪੀ ਬਜਟ ਦੇ ਖੂਬ ਸੋਹਲੇ ਗਾ ਰਹੀ ਹੈ।
ਮੋਦੀ ਸਰਕਾਰ ਬਜਟ ਨੂੰ ਵਿਕਸਿਤ ਭਾਰਤ ਦੀ ਨੀਂਹ ਨੂੰ ਮਜ਼ਬੂਤ ਕਰਨ ਵਾਲਾ ਦੱਸ ਰਹੀ ਹੈ, ਤਾਂ ਵਿਰੋਧੀਆਂ ਨੇ ਇਸੇ ਬਜਟ ਦੇ ਹਵਾਲੇ ਦੇ ਨਾਲ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਤੇ ਇਸ ਬਜਟ ਨੂੰ ਫੇਲ ਕਰਾਰ ਦਿੱਤਾ ਹੈ। ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਨੇ ਕੇਂਦਰ ਦੇ ਬਜਟ ਨੂੰ ਖੋਖਲਾ ਦੱਸਿਆ, ਤਾਂ ਕਾਂਗਰਸ ਮੋਦੀ ਸਰਕਾਰ ਦੇ ਬਜਟ ਨੂੰ ਦਿਸ਼ਾਹੀਣ ਦੱਸ ਰਹੀ ਹੈ। ਤਾਂ ਉੱਥੇ ਅਕਾਲੀ ਦਲ ਨੇ ਕੇਂਦਰ ਤੇ ਵਰਦਿਆਂ ਕਿਹਾ ਕਿ ਸਰਕਾਰ ਚੋਣਾਂ ਨੂੰ ਲੈ ਕੇ ਓਵਰ ਕੌਨਫੀਡੈਂਸ ਨਜ਼ਰ ਆ ਰਹੀ ਹੈ।
9.5 ਸਾਲ ਸੈਂਟਰ ਸਰਕਾਰ ਨੇ ਪੰਜਾਬ ਨੂੰ ਨਿਰਾਸ਼ ਕੀਤਾ, 9.5 ਸਾਲ ਪੰਜਾਬ ਦੇ ਨਾਲ ਬੇਇਨਸਾਫੀ ਲਗਾਤਾਰ ਕੀਤੀ। ਆਹ ਜਿਹੜਾ 3 ਮਹੀਨਿਆਂ ਦਾ ਬਜਟ ਸੀਗਾ, ਇਹਦੇ ਵਿੱਚ ਵੀ ਬੜੀ ਬੇਇਨਸਾਫੀ ਜਿਹੜੀ ਆ ਉਹ ਸਾਫ਼ ਤੇ ਸਪਸ਼ਟ ਜਿਹੜੀ ਆ ਉਹ ਦਿਖਾਈ ਦੇ ਰਹੀ ਆ। ਪੰਜਾਬ ਨੇ ਸਾਡੇ ਸਰਕਾਰ ਵੱਲੋਂ ਬਹੁਤ ਸਾਰੇ ਅਸੀਂ ਲਿਖ ਕੇ ਭੇਜੇ ਸੀ, ਸਾਡੇ ਬਕਾਏ ਪੈਂਡਿੰਗ ਪਏ ਨੇ। ਨੈਸ਼ਨਲ ਹੈਲਥ ਮਿਸ਼ਨ ਦੇ ਪੈਸੇ ਬਕਾਏ ਪਏ ਨੇਗੇ, ਕੈਪੀਟਲ ਅਸਿਸਟੈਂਟ ਦੇ ਪੈਸੇ ਸਾਡੇ ਬਕਾਏ ਪਏ ਨੇਗੇ, HRDF ਜਿਹੜਾ ਸਾਡਾ ਪੈਸਾ ਹੈਗਾ ਉਹਦੇ ਬਕਾਏ ਜਿਹੜੇ ਪੈਂਡਿੰਗ ਪਏ ਨੇਗੇ, ਔਰ ਇਸ ਤੋਂ ਬਿਨਾਂ ਹੋਰ ਬਹੁਤ ਸਾਰੇ ਬਕਾਏ ਜਿਹੜੇ ਸੈਂਟਰ ਵੱਲ ਪੈਂਡਿੰਗ ਪਏ ਨੇ। ਕੋਈ ਵੀ ਬਕਾਇਆ ਜਿਹੜਾ ਸਾਡਾ ਪੈਂਡਿੰਗ ਪਿਆ ਗਾ, ਸੈਂਟਰ ਸਰਕਾਰ ਨੇ 1 ਰੁਪਿਆ ਜਿਹੜਾ ਉਹ ਪੰਜਾਬ ਸਰਕਾਰ ਨੂੰ ਦਿੱਤਾ। ਮੈਂ ਸਮਝਦਾ ਪੰਜਾਬ ਦੇ ਨਾਲ ਬੀਜੇਪੀ ਲਗਾਤਾਰ ਧੋਖਾ ਕਰ ਰਹੀ ਹੈ, ਲਗਾਤਾਰ ਪੰਜਾਬ ਨੂੰ ਜਿਹੜਾ ਹੈਗਾ ਇਗਨੋਰ ਕੀਤਾ ਜਾਂਦਾ ਹੈਗਾ, ਲਗਾਤਾਰ ਪੰਜਾਬ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ।
ਮੈਂ ਸਮਝਦਾ ਕਿ ਇਹ ਮੋਦੀ ਸਰਕਾਰ ਦੇ ਨਿਕੰਮੇ ਬਜਟਾਂ ਚੋਂ 10ਵੇਂ ਪਾਇਦਾਨ ਤੇ ਹੈ। ਇਸ ਤੇ ਇੱਕ ਦਿਸ਼ਾਹੀਨ, ਇੱਕ ਭੰਬਲ ਭੂਸੇ ਚ ਪਾਉਣ ਵਾਲਾ, ਇੱਕ ਲੋਕਾਂ ਨੂੰ ਵਰਗਲਾਉਣ ਵਾਲਾ ਤੇ ਪਿਛਾਂਹ ਖਿੱਚੂ ਬਜਟ ਇਹ ਪੇਸ਼ ਹੋਇਆ।
ਜਿਹੜੇ ਫਾਈਨਾਂਸ ਮਿਨਿਸਟਰ ਨੇ ਆਪਣੇ ਸਪੀਚ 'ਚ ਕਿਹਾ ਕਿ ਇਹ ਮੋਦੀ ਸਾਹਿਬ ਦੀ 2047 ਦੀ ਵਿਜ਼ਨ ਨੂੰ ਲੈ ਕੇ, ਪਰ ਮੈਨੂੰ ਇਹ ਪ੍ਰਤੀਤ ਹੋਇਆ ਕਿ 1947 ਤੋਂ ਪਹਿਲਾਂ ਵੱਲ ਖਿੱਚਣ ਵਾਲਾ ਬਜਟ ਹੈ। ਇਸ ਦੇ ਵਿੱਚ ਸਿਵਾਏ ਝੂਠ ਦੇ ਲਿਫਾਫੇਬਾਜ਼ੀ ਤੋਂ ਕੁਝ ਨਹੀਂ ਸੀ।
चुनावी बजट नहीं, मैं तो कहती हूँ एक तरीके से थोड़ी मुझे इसमें एरोगेंस नजर आ रही थी कि हम जुलाई में हम बजट पेश, या तो आपने आपकी कोई प्लानिंग है जो देशवासियों को नहीं पता, और आज की डेट में आप पहले से ही इतनी एरोगेंटली आप अनाउंस कर रहे हैं कि सही बजट हम जुलाई में करेंगे, तो पता नहीं आपने क्या प्लानिंग करी है और ये आपके पास ये ओवर कॉन्फिडेंस क्यों है, ये आप ही जानते हैं।
ਤਾਂ ਉਧਰ ਪੰਜਾਬ ਬੀਜੇਪੀ ਪ੍ਰਧਾਨ sunil jakhar ਨੇ ਕਿਹਾ ਕਿ ਕੇਂਦਰ ਸਰਕਾਰ ਨੇ ਗਰੀਬ ਤਬਕੇ ਦੀ ਬਾਂਹ ਫੜੀ ਹੈ, ਜਿਨ੍ਹਾਂ ਵਾਸਤੇ ਵੱਡੇ ਫੈਸਲੇ ਲਏ ਗਏ ਨੇ।
ਆ ਜਿਹੜੀ ਸੋਚ ਹੈ ਵੀ 80 ਕਰੋੜ ਲੋਕਾਂ ਨੂੰ ਫ੍ਰੀ ਅਨਾਜ ਦੇ ਰਹੇ। ਪਹਿਲੇ ਤਾਂ ਮੈਂ ਇੱਕ ਗੱਲ ਆਹ ਦੱਸਣਾ ਚਾਹੁੰਦਾ ਅਮਨ ਜੀ ਵੀ ਕਰੋਨਾ ਦੇ ਬਾਅਦ ਜਿਹੜਾ ਗਰੀਬ ਵਰਗ ਸੀਗਾ, ਜਿਹੜੇ ਮਿਡਲ ਕਲਾਸ ਹੈ, ਜਿਹੜੇ ਮੱਧਮ ਵਰਗ ਦੇ ਲੋਕ ਹੈ, ਜਿਹੜੇ ਆਪਣੀ ਰੋਜੀ ਕਮਾ ਕੇ ਖਾਂਦੇ ਹੈ, ਚਾਹੇ ਕੋਈ ਛੋਟਾ ਧੰਦਾ ਕਰਦਾ ਹੈ, ਵਪਾਰ ਕਰਦਾ, ਮਜ਼ਦੂਰੀ ਕਰਦਾ ਹੈ, ਜੋ ਵੀ ਕੰਮ ਕਰਦਾ ਹੈ, ਉਹ ਕਰੋਨਾ ਦੇ ਬਾਅਦ ਉੱਠ ਨਹੀਂ ਸਕੇ, ਉਹ ਜਿਹੜਾ ਝਟਕਾ ਲੱਗਿਆ ਉਸ ਦੌਰਾਨ। ਇਸ ਕਰਕੇ ਘੱਟੋ ਘੱਟ ਕੇਂਦਰ ਸਰਕਾਰ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਵੀ ਅਸੀਂ ਘੱਟੋ ਘੱਟ ਢਿੱਡ ਤਾਂ ਭਰੇ, ਖਾਲੀ ਢਿੱਡ ਤਾਂ ਨਾ ਸੌਣ। 80 ਕਰੋੜ ਲੋਕਾਂ ਨੂੰ ਨਾ ਸਿਰਫ ਪਿਛਲੇ ਇਹਨਾਂ ਦਿਨਾਂ ਦੇ ਅੰਦਰ ਜਦੋਂ ਦਾ ਕੰਮ ਚਾਲੂ ਹੋਇਆ, ਮੋਦੀ ਸਾਹਿਬ ਦੀ ਸਰਕਾਰ ਬਣੀ, 20 ਲੱਖ ਕਰੋੜ ਦਾ ਅਨਾਜ ਹੁਣ ਤਾਈਂ ਵੰਡਿਆ ਗਿਆ ਸਭ।
ਪਰ ਉਹ ਕਹਿ ਰਹੇ ਨੇ ਕਿ ਇਸ ਨੂੰ ਡਿਪੈਂਡੈਂਟ ਕਰਾਤਾ ਜੀ।
ਪੰਜ ਨਹੀਂ, ਡਿਪੈਂਡੈਂਟ ਨਹੀਂ ਕਰਵਾਤਾ ਸਭ, ਆਪਣੇ ਪੈਰਾਂ ਤੇ ਲੋਕ ਖੜੇ ਹੋਣਗੇ ਸਭ।
ਸੋ ਕੇਂਦਰ ਸਰਕਾਰ ਨੇ ਜਿੱਥੇ ਅੰਤਰਿਮ ਬਜਟ ਪੇਸ਼ ਕੀਤਾ, ਉੱਥੇ 24 ਦੇ ਨਤੀਜਿਆਂ ਨੂੰ ਲੈ ਕੇ ਵੀ ਪੂਰੀ ਆਸਵੰਦ ਹੈ, ਜਦਕਿ ਵਿਰੋਧੀ ਬਜਟ ਨੂੰ ਲੈ ਕੇ ਕੇਂਦਰ ਤੇ ਹਮਲਾਵਰ ਨੇ। Bureau report, news 18 Punjab.